ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕੋਲੋਂ ਮੈਂ ਆਗਿਆ ਲੈ ਕੇ ਆਪ ਸਭ ਨਾਲ ਇੱਕ ਕਵਿਤਾ, ਕਿਉਂਕਿ ਮੈਨੂੰ ਕਵਿਤਾ ਦਾ ਹੀ ਹੁਕਮ ਹੋਇਆ ਸੀਗਾ ਕਿ ਕਵਿਤਾ ਹੀ ਤੁਸੀਂ ਪੜ੍ਹਨੀ ਆ। ਹੁਣ ਜਦੋਂ ਤੁਸੀਂ ਬਹੁਤ ਸਾਰੇ ਚੰਗੇ ਵਿਦਵਾਨ ਕਵੀਆਂ ਦੇ ਵਿੱਚ ਬੈਠੇ ਹੋਵੋ ਤੇ ਤੁਹਾਨੂੰ ਆਪਣੀ ਕਵਿਤਾ ਦੇ ਉੱਤੇ ਜਿਹੜਾ ਕੁਐਸਚਨ ਮਾਰਕ ਉਹ ਆਪਣੇ ਆਪ ਆ ਜਾਂਦਾ, ਕਿਉਂਕਿ ਮੈਂ ਕਵੀ ਹੈ ਨਹੀਂ, ਮੇਰੀ ਟ੍ਰੇਨਿੰਗ ਕਵੀ ਦੀ ਨਹੀਂ ਹੈਗੀ। ਮੈਂ ਉਹੀ ਲਿਖ ਦਿੰਦੀ ਹੁੰਦੀ ਹਾਂ ਜੋ ਗੁਰੂ ਨਾਨਕ ਸਾਹਿਬ ਹੁਕਮ ਕਰ ਦੇਣ। ਸੋ ਮੇਰੀ ਜਿਹੜੀ ਕਵਿਤਾ ਹੈ ਜੀ, ਉਹ ਗੁਰੂ ਨਾਨਕ ਦੀਆਂ ਤਸਵੀਰਾਂ ਦੇ ਉੱਤੇ ਹੈ। ਅਸੀਂ ਜਾਣੇ ਅਣਜਾਣੇ ਅਸੀਂ ਹਿਸਟੋਰੀਕਲ ਇੰਪੈਕਟ ਨੂੰ ਦੇਖਣ ਦੀ ਬਜਾਏ ਅਸੀਂ ਤਸਵੀਰਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਜਿਨ੍ਹਾਂ ਨੇ ਸਾਨੂੰ ਮੂਰਤੀ ਪੂਜਾ ਚੋਂ ਕੱਢਿਆ ਸੀ, ਕਿਤੇ ਨਾ ਕਿਤੇ ਅਸੀਂ ਗੁਰੂ ਨਾਨਕ ਨੂੰ ਹੀ ਮੂਰਤੀ ਬਣਾ ਕੇ ਬੈਠ ਗਏ ਹਾਂ। ਇਹ ਯਾਦ ਰੱਖੀਏ ਕਿ ਜਦੋਂ ਅਸੀਂ ਤਸਵੀਰ ਨੂੰ ਮਾਨਤਾ ਦੇਵਾਂਗੇ ਨਾ, ਤਾਂ ਮੂਰਤੀ ਨੂੰ ਮਾਨਤਾ ਦੇਣੀ ਪਊਗੀ। ਜਦੋਂ ਮੂਰਤੀ ਨੂੰ ਮਾਨਤਾ ਦੇਵਾਂਗੇ ਤੇ ਫਿਰ ਜਿਹੜੇ ਢੋਂਗ ਜਾਂ ਸਵਾਂਗ ਰਚੇ ਜਾਂਦੇ ਆ, ਉਹਨਾਂ ਨੂੰ ਵੀ ਮਾਨਤਾ ਦੇਣੀ ਪਊਗੀ। ਆ ਹੁਣੇ ਹੁਣੇ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਸਿੰਧੀ ਫੈਮਿਲੀ ਦੇ ਵਿੱਚ ਕਿਸੇ ਨੇ ਗੁਰੂ ਨਾਨਕ ਸਾਹਿਬ ਦਾ ਸਵਾਂਗ ਰਚਣ ਦੀ ਜਿਹੜੀ ਆ ਉਹ ਹਿੰਮਤ ਕੀਤੀ ਆ। ਉਹਨਾਂ ਦੀ ਗਲਤੀ ਕਿੰਨੀ ਹੋਊਗੀ, ਕਿੰਨੀ ਨਹੀਂ ਹੋਊਗੀ, ਉਹਦੇ ਬਾਰੇ ਮੈਂ ਟਿੱਪਣੀ ਇਸ ਵੇਲੇ ਨਹੀਂ ਕਰਦੀ। ਟਿੱਪਣੀ ਸਾਡੇ ਉੱਤੇ ਆ, ਕਿਉਂਕਿ ਅਸੀਂ ਗੁਰੂ ਨਾਨਕ ਦੀਆਂ ਤਸਵੀਰਾਂ ਨੂੰ ਗੁਰੂ ਘਰਾਂ ਦੇ ਵਿੱਚ ਲਾ ਦਿੱਤਾ। ਅਸੀਂ ਆਪਣੇ ਬੱਚਿਆਂ ਨੂੰ ਦੱਸ ਦਿੱਤਾ ਹੈ ਕਿ ਘਰੋਂ ਨਿਕਲਣ ਲੱਗਿਆਂ ਗੁਰੂ ਨਾਨਕ ਦੀ ਫੋਟੋ ਨੂੰ ਮੱਥਾ ਜ਼ਰੂਰ ਟੇਕ ਜਾਓ। ਸੋ ਮੇਰੀ ਜਿਹੜੀ ਇਹ ਨਿੱਕੀ ਜਿਹੀ ਕੋਸ਼ਿਸ਼ ਹੈ, ਇਹਦੇ 'ਚ ਹੋ ਸਕਦੀਆਂ ਗਲਤੀਆਂ ਵੀ ਹੋਣ, ਕਿਉਂਕਿ ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਮੇਰੀ ਜਿਹੜੀ ਟ੍ਰੇਨਿੰਗ ਆ ਉਹ ਕਵੀ ਦੀ ਨਹੀਂ ਹੈਗੀ, ਤੁਕਬੰਦੀ ਮੈਨੂੰ ਕਰਨੀ ਨਹੀਂ ਆਉਂਦੀ, ਪਰ ਮੈਂ ਕੋਸ਼ਿਸ਼ ਕੀਤੀ ਹੈ ਜਿੰਨਾ ਕੁ ਗੁਰੂ ਸਾਹਿਬ ਇੱਜ਼ਤ ਪੱਤ ਦੇ ਰਾਖੇ ਨੇ, ਉਹ ਮੈਨੂੰ ਹੁਕਮ ਦੇ ਕੇ ਜੋ ਬੁਲਾ ਲੈਣ ਬੁਲਾ ਲੈਣ। ਗੁਰੂ ਨਾਨਕ ਨੂੰ ਲੱਭਦੇ ਫਿਰਦੇ ਹਾਂ ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਗੁਰੂ ਨਾਨਕ ਨੂੰ ਲੱਭਦੇ ਫਿਰਦੇ ਹਾਂ ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਮਖਮਲੀ ਦਸਤਾਰ ਵਿੱਚ ਇੱਕ ਮਾਲਾ ਟੰਗੀ, ਮਖਮਲੀ ਦਸਤਾਰ ਵਿੱਚ ਇੱਕ ਮਾਲਾ ਟੰਗੀ, ਹੱਥ ਕਮੰਡਲ ਪੈਰੀਂ ਖੜਾਵਾਂ ਭੰਗਵੇਂ ਜੇ ਰੰਗ 'ਚ ਰੰਗੀ। ਸਾਵੇਂ ਜਿਹੇ ਸਾਧਾਂ ਪੈਰੀਂ ਰੁਲ ਗਈਆਂ ਤਕਦੀਰਾਂ ਦੇ ਵਿੱਚ, ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਗੁਰੂ ਨਾਨਕ ਨੂੰ ਲੱਭਦੇ ਫਿਰਦੇ ਹਾਂ ਬੇਜਾਨ ਜਿਹੀਆਂ ਤਸਵੀਰਾਂ ਦੇ ਵਿੱਚ। ਵਿਸਾਹ ਭਰੋਸਾ ਨਾਮ ਦਾਨ ਮੰਗਣ ਵਾਲੇ, ਵਿਸਾਹ ਭਰੋਸਾ ਨਾਮ ਦਾਨ ਮੰਗਣ ਵਾਲੇ, ਬਾਣੀ ਛੱਡ ਅੰਮ੍ਰਿਤ ਭਾਲਦੇ ਫਿਰਦੇ ਹਾਂ ਅਸੀਂ ਅੱਕਾਂ ਤੇ ਕਰੀਰਾਂ ਦੇ ਵਿੱਚ, ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਗੁਰੂ ਨਾਨਕ ਨੂੰ ਲੱਭਦੇ ਫਿਰਦੇ ਹਾਂ ਬੇਜਾਨ ਜਿਹੀਆਂ ਤਸਵੀਰਾਂ ਦੇ ਵਿੱਚ। ਗੁਰੂ ਨਾਨਕ ਜੋ ਨਿਰੰਤਰ ਝਲਕ ਰਿਹਾ ਹੈ, ਮਾਫ ਕਰਨਾ ਮੈਂ ਰਹੇ ਕਹਿਣਾ ਚਾਹੁੰਦੀ ਸੀ, ਪਰ ਉਹ ਫਿਰ ਉਸ ਫਲੋ ਦੇ ਵਿੱਚ ਨਹੀਂ ਆਉਂਦਾ। ਗੁਰੂ ਨਾਨਕ ਜੋ ਨਿਰੰਤਰ ਝਲਕ ਰਿਹਾ ਹੈ ਬ੍ਰਹਿਮੰਡ ਦੇ ਆਦ ਵਿਸਥਾਰ ਤੇ ਅਖੀਰਾਂ ਦੇ ਵਿੱਚ। ਗੁਰੂ ਨਾਨਕ ਜੋ ਨਿਰੰਤਰ ਝਲਕ ਰਿਹਾ ਹੈ ਬ੍ਰਹਿਮੰਡ ਦੇ ਆਦ ਵਿਸਥਾਰ ਤੇ ਅਖੀਰਾਂ ਦੇ ਵਿੱਚ, ਉਹ ਜਲ ਵਿੱਚ, ਥਲ ਵਿੱਚ, ਅੱਗ, ਹਵਾ, ਆਕਾਸ਼ ਵਿੱਚ। ਉਹ ਜਲ ਵਿੱਚ, ਥਲ ਵਿੱਚ, ਅੱਗ, ਹਵਾ, ਆਕਾਸ਼ ਵਿੱਚ ਨਿਰੰਤਰ ਵਰਤ ਰਿਹਾ ਹੈ ਬਾਬਾ ਭਾਈ ਲਾਲੋਆਂ ਦੀਆਂ ਜ਼ਮੀਰਾਂ ਦੇ ਵਿੱਚ। ਸੁਨਹਿਰੀ ਚੌਖਟੇ ਵਿੱਚ ਜੜ ਲਓ ਭਾਵੇਂ, ਉਹ ਲੱਭਣਾ ਨਹੀਂ ਤਸਵੀਰਾਂ ਦੇ ਵਿੱਚ, ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਮੀਰੀ ਪੀਰੀ ਬੰਨੀ ਬੈਠਾ, ਮੀਰੀ ਪੀਰੀ ਬੰਨੀ ਬੈਠਾ, ਹਰ ਜਾਮੇ ਬਾਬਰ ਨੂੰ ਵੰਗਾਰੇ ਉਹ। ਮੀਰੀ ਪੀਰੀ ਬੰਨੀ ਬੈਠਾ, ਹਰ ਜਾਮੇ ਬਾਬਰ ਨੂੰ ਵੰਗਾਰੇ ਉਹ। ਅਣਖ ਗੈਰਤ ਦਾ ਦੇ ਕੇ ਹੋਕਾ, ਖਾਲਸਾ ਪੰਥ ਸ਼ਿੰਗਾਰੇ ਉਹ। ਆਪ ਰਬਾਬ ਆਪੇ ਨਗਾਰਾ, ਆਪ ਰਬਾਬ ਆਪੇ ਨਗਾਰਾ, ਉਹ ਮਹਿਕਾਂ ਵੰਡਦਾ ਤਪਦੇ ਥਲਾਂ ਦਾ ਸਹਾਰਾ। ਉਹ ਬਾਣੀ ਰਚੇਤਾ ਤੇ ਉਹੀ ਵਰਤੇ ਮਰਜੀਵੜਿਆਂ ਦੀਆਂ ਸ਼ਮਸ਼ੀਰਾਂ ਦੇ ਵਿੱਚ, ਨਹੀਂ ਲੱਭਣਾ ਕਾਗਜ਼ ਦੀਆਂ ਜਗੀਰਾਂ ਦੇ ਵਿੱਚ, ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਨੇਜੇ ਰੰਬੇ ਤਵੀਆਂ ਆਰੇ, ਨੇਜੇ ਰੰਬੇ ਅਰੇ ਤਵੀਆਂ ਆਰੇ, ਮਤ ਭੁੱਲੀਏ ਆਪਾਂ ਕਿ ਇਹ ਸਾਰੇ ਗੁਰੂ ਨਾਨਕ ਦੇ ਹੀ ਹਿੱਸੇ ਆਏ ਆ। ਗੁਰੂ ਨਾਨਕ ਨੂੰ ਗੁਰੂ ਸਿੱਖਾਂ ਤੋਂ ਅਲੱਗ ਨਹੀਂ ਕੀਤਾ ਜਾ ਸਕਦਾ। ਨੇਜੇ ਰੰਬੇ ਤਵੀਆਂ ਆਰੇ, ਗਲੀਆਂ ਵਿੱਚ ਜੋ ਅੱਜ ਅੰਗ ਖਿਲਾਰੇ। ਨੇਜੇ ਰੰਬੇ ਤਵੀਆਂ ਆਰੇ, ਗਲੀਆਂ ਵਿੱਚ ਜੋ ਅੰਗ ਖਿਲਾਰੇ, ਚਿੱਤਰਕਾਰ ਕੋਈ ਉਸ ਨੂੰ ਕਿਵੇਂ ਕਲਪਨਾ ਵਿੱਚ ਉਤਾਰੇ। ਸੱਚ ਇਲਮ ਅਲਹਾਮ ਦੀ ਵੰਗਾਰ ਬਣ ਜੋ ਗੂੰਜ ਰਿਹਾ ਹੈ ਜ਼ਾਲਮ ਦਿਆਂ ਸਫੀਰਾਂ ਦੇ ਵਿੱਚ, ਉਹ ਹੋ ਹੀ ਨਹੀਂ ਸਕਦਾ ਕੰਧੀਂ ਟੰਗੀਆਂ ਤੁਹਾਡੀਆਂ ਤਸਵੀਰਾਂ ਦੇ ਵਿੱਚ, ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਅਜਨਮੰ ਅਮਰਮ ਅਮਰਨੰ ਪ੍ਰਕਾਸ਼ੰ ਹੈ ਸਦਾ ਉਹ, ਇਲਾਹੀ ਇਸ਼ਕ ਦੀਆਂ ਬਾਤਾਂ ਦੇ ਵਿੱਚ, ਪਿਰ ਦੇਖਣ ਦੀਆਂ ਆਸਾਂ ਦੇ ਵਿੱਚ। ਅਜਨਮੰ ਅਮਰਨੰ ਪ੍ਰਕਾਸ਼ੰ ਹੈ ਸਦਾ ਉਹ, ਇਲਾਹੀ ਇਸ਼ਕ ਦੀਆਂ ਬਾਤਾਂ ਦੇ ਵਿੱਚ, ਪਿਰ ਦੇਖਣ ਦੀਆਂ ਆਸਾਂ ਦੇ ਵਿੱਚ, ਗੁਰਬਾਣੀ ਹੋ ਜਾਣ ਦੀਆਂ ਸੌਗਾਤਾਂ ਦੇ ਵਿੱਚ। ਗੁਰੂ ਨਾਨਕ ਨੇ ਸਿਰਫ ਗੁਰਬਾਣੀ ਪੜ੍ਹਨ ਨੂੰ ਨਹੀਂ ਕਿਹਾ, ਉਹਨਾਂ ਨੇ ਗੁਰਬਾਣੀ ਹੋ ਜਾਣ ਦਾ ਹੋਕਾ ਦਿੱਤਾ। ਗੁਰਬਾਣੀ ਹੋ ਜਾਣ ਦੀਆਂ ਸੌਗਾਤਾਂ ਦੇ ਵਿੱਚ, ਸਰਸਾ ਨਦੀ ਦੀਆਂ ਰਾਤਾਂ ਤੇ ਬੰਬੀਹੇ ਦੀਆਂ ਪ੍ਰਭਾਤਾਂ ਦੇ ਵਿੱਚ, ਉਹਨੂੰ ਕਿਵੇਂ ਲੱਭੋਗੇ ਬੇਜਾਨ ਜਿਹੀਆਂ ਤਸਵੀਰਾਂ ਦੇ ਵਿੱਚ, ਉਹ ਜੋ ਨਿਰੰਤਰ ਧੜਕ ਰਿਹਾ ਹੈ ਪਵਨ ਗੁਰੂ ਪਾਣੀ ਪਿਤਾ ਦੀਆਂ ਤਕਰੀਰਾਂ ਦੇ ਵਿੱਚ, ਨਹੀਂ ਹੈ ਉਹ ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਮੱਲ ਅਖਾੜੇ ਲਾਈ ਬੈਠਾ, ਤੱਤੀ ਤਵੀ ਨੂੰ ਠਾਰੇ ਉਹ, ਸ਼ਬਦ ਸੁਰਤ ਦਾ ਮੇਲ ਕਰਾਉਂਦਾ, ਮੈਂ ਮੇਰੀ ਨੂੰ ਮਾਰੇ ਉਹ। ਜੋਤ ਰੂਪ ਗੁਰੂ ਨਾਨਕ ਲੱਭੋ, ਸੰਤ ਸਿਪਾਹੀ ਰਾਜੇ ਜਿਹੇ ਫਕੀਰਾਂ ਦੇ ਵਿੱਚ, ਨਹੀਂ ਉਹ ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ, ਬੇਜਾਨ ਜਿਹੀਆਂ ਇਹਨਾਂ ਤਸਵੀਰਾਂ ਦੇ ਵਿੱਚ।
ਇੱਕ ਓੰਕਾਰ ਦਾ ਸਾਰ ਹੈ ਉਹ, ਰਬਾਬ ਦੀ ਤਾਰ ਹੈ ਉਹ, ਮੌਜੂਦ ਹੈ ਸਦਾ ਉਹ ਰਾਗਾਂ ਦੀਆਂ ਤਹਿਰੀਰਾਂ ਦੇ ਵਿੱਚ। ਗੁਰੂ ਨਾਨਕ ਨਹੀਂ ਹੈ ਬੇਜਾਨ ਕਿਸੇ ਤਸਵੀਰਾਂ ਦੇ ਵਿੱਚ। ਉਹ ਵਰਤਦਾ ਹੈ ਮਿਹਨਤਕਸ਼ ਹੱਥਾਂ ਦੀਆਂ ਲਕੀਰਾਂ ਦੇ ਵਿੱਚ। ਗੁਰੂ ਨਾਨਕ ਕਿੱਥੇ ਹੈ? ਉਹ ਵਰਤਦਾ ਹੈ ਮਿਹਨਤਕਸ਼ ਹੱਥਾਂ ਦੀਆਂ ਲਕੀਰਾਂ ਦੇ ਵਿੱਚ, ਹੱਥੀਂ ਘਲ ਹੱਥੀਂ ਘਾਲ ਕਰ ਦਾਨ ਦਿੰਦੇ ਫਕੀਰਾਂ ਦੇ ਵਿੱਚ। ਫਕੀਰ ਲੋਕੀ ਮੰਗਣ ਨੂੰ ਰੱਖੀ ਫਿਰਦੇ ਆ। ਗੁਰੂ ਨਾਨਕ ਨੇ ਕਿਹਾ ਕਿ ਘਾਲ ਖਾਏ ਘਾਲ ਖਾਏ ਕਿਛ ਹੱਥੋਂ ਦੇ। ਸੋ ਹੱਥੀਂ ਘਾਲ ਕਰ ਦਾਨ ਦਿੰਦੇ ਫਕੀਰਾਂ ਦੇ ਵਿੱਚ, ਪੱਤ ਰੱਖ ਜਿਉਂਦੇ ਜ਼ਮੀਰਾਂ ਦੇ ਵਿੱਚ, ਸਿਰ ਧਰ ਤਲੀ ਇਸ਼ਕ ਨਿਭਾਉਂਦੇ ਅਮੀਰਾਂ ਦੇ ਵਿੱਚ, ਵੰਸ ਵਾਰਵੀ ਕੌਲ ਨਿਭਾਉਂਦੇ ਬੁੱਧੂ ਸ਼ਾਹ ਜਿਹੇ ਫਕੀਰਾਂ ਦੇ ਵਿੱਚ। ਉਹ ਮਿਲਣਾ ਨਹੀਂ ਇਹਨਾਂ ਕਾਗਜ਼ ਦੀਆਂ ਤਸਵੀਰਾਂ ਦੇ ਵਿੱਚ। ਉਹ ਵਸਦਾ ਹੈ ਸਦਾ ਟੋਡਰ ਮੱਲ ਜਿਹੀਆਂ ਬਾਗੀ ਤਸਵੀਰਾਂ ਦੇ ਵਿੱਚ, ਨਾ ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ। ਗੁਰੂ ਨਾਨਕ ਲੱਭਿਆ ਨਹੀਂ ਲੱਭਣਾ ਕਾਗਜ਼ ਦੀਆਂ ਇਹਨਾਂ ਤਸਵੀਰਾਂ ਦੇ ਵਿੱਚ। ਕੁਰਸੀ ਪਿੱਛੇ ਲੜਦੇ ਮਰਦੇ, ਆਖਰੀ ਪੈਰਾ ਜੀ, ਕੁਰਸੀ ਪਿੱਛੇ ਲੜਦੇ ਮਰਦੇ, ਕੁਰਸੀ ਦੀ ਅਸੀਂ ਸੇਵਾ ਕਰਦੇ, ਵਾਹ ਚਲਾਕੀ ਖੂਬ ਚਲੀ ਹੈ। ਕੁਰਸੀ ਪਿੱਛੇ ਲੜਦੇ ਮਰਦੇ, ਕੁਰਸੀ ਦੀ ਅਸੀਂ ਸੇਵਾ ਕਰਦੇ, ਵਾਹ ਚਲਾਕੀ ਖੂਬ ਚਲੀ ਹੈ। ਆਪਣਾ ਕੂੜ ਮੁਕਾਵਣ ਖਾਤਰ, ਬੇਦਾਵੇ ਲਿਖੇ ਲੁਕਾਵਣ ਖਾਤਰ, ਝੂਠੀ ਮੂਠੀ ਸਿੱਖ ਅਖਵਾਵਣ ਖਾਤਰ, ਬਿਨ ਮਾਫੀ ਭੁੱਲ ਬਖਸ਼ਾਵਣ ਖਾਤਰ, ਗੁਰੂ ਨਾਨਕ ਨੂੰ ਸਮਝੀ ਬੈਠੇ ਹਾਂ ਕਾਗਜ਼ ਦੀਆਂ ਜ਼ਗੀਰਾਂ ਦੇ ਵਿੱਚ, ਮਨਮੱਤੀ ਉਕਰੀਆਂ ਤਸਵੀਰਾਂ ਦੇ ਵਿੱਚ। ਉਹ ਜੋ ਜੀਂਦੀ ਜੋਤ ਹੈ, ਨਾ ਹੈ ਨਾ ਸੀ ਨਾ ਹੋਵੇਗਾ ਕਦੀ ਕਿਸੇ ਚਿੱਤਰਕਾਰ ਦੀਆਂ ਲਕੀਰਾਂ ਦੇ ਵਿੱਚ, ਕਾਗਜ਼ ਦੀਆਂ ਬੇਜਾਨ ਜਿਹੀਆਂ ਤਸਵੀਰਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।